ਵਾਹਿਗੁਰੂ ਜੀ ਕਾ ਖਾਲਸਾ। ਪਹਿਲਾਂ ਕਰਾਂਗੇ ਗੱਲ ਪੰਜਾਬੀ ਸਾਹਿਤ ਅਕਾਡਮੀ, ਅਤੀ ਸਤਿਕਾਰਯੋਗ ਡਾਕਟਰ ਸਰਬਜੀਤ ਸਿੰਘ ਜੀ ਪੰਧੇਰ ਸਾਹਿਬ, ਜਾਚਕ ਸਾਹਿਬ। ਮਾਇਆ ਦੇ ਇਸ ਦੌਰ ਦੇ ਅੰਦਰ ਕੌਣ ਕਿਸੇ ਦਾ ਸੱਕਾ ਹੈ? ਹਰ ਕੋਈ ਦੂਜੇ ਦੇ ਰਾਹ ਵਿੱਚ ਲਾਉਣਾ ਚਾਹੁੰਦਾ ਡੱਕਾ ਹੈ। ਬਾਹਰ ਚਾਹੇ ਜੋ ਕੁਝ ਵੀ ਕਰਦੇ, ਇੱਥੇ ਸੀਸ ਝੁਕਾਉਂਦੇ ਨੇ। ਨੂਰ ਪੰਜਾਬੀ ਸਾਹਿਤ ਅਕਾਡਮੀ ਇਹ ਕਵੀਆਂ ਦਾ ਮੱਕਾ ਹੈ। ਅੱਜ ਸਥਾਪਨਾ ਦਿਵਸ ਹੈ ਇਸ ਦਾ, ਮੌਕਾ ਹੈ ਅੱਜ ਖੁਸ਼ੀਆਂ ਦਾ। ਬਈ ਜਾਚਕ ਦਾ ਪਿੱਛਾ ਨਹੀਂ ਛੱਡਣਾ, ਇਹ ਵਾਅਦਾ ਤੇ ਪੱਕਾ ਹੈ। ਕੌਣ ਸਟੇਜੀ ਕਵੀਆਂ ਨੂੰ ਕੋਈ ਲਾਗੇ ਲੱਗਣ ਦਿੰਦਾ ਸੀ, ਉਸ ਨੂੰ ਵੀ ਧੱਕਾ ਲੱਗ ਜਾਂਦਾ ਜਿਹੜਾ ਕਰਦਾ ਧੱਕਾ ਹੈ। ਉਸ ਨੂੰ ਵੀ ਧੱਕਾ ਲੱਗ ਜਾਂਦਾ ਜੋ ਵੀ ਕਰਦਾ ਧੱਕਾ ਹੈ। ਸਰਬਜੀਤ ਪ੍ਰਧਾਨ ਸਕੱਤਰ ਜਨਰਲ ਕਿੰਜ ਪੰਧੇਰ ਬਣੇ। ਸ਼ੇਰ ਸੁਣਿਓ, ਸਰਬਜੀਤ ਪ੍ਰਧਾਨ ਸਕੱਤਰ ਜਨਰਲ ਕਿੰਜ ਪ੍ਰਧਾਨ ਬਣੇ ਤੇ ਜਾਚਕ ਕਿੰਜ ਬਣ ਗਿਆ ਸਕੱਤਰ, ਹਰ ਕੋਈ ਹੱਕਾ ਬੱਕਾ ਹੈ। ਸਰਬਜੀਤ ਪ੍ਰਧਾਨ ਤੇ ਸਕੱਤਰ ਜਨਰਲ ਕਿੰਜ ਪੰਧੇਰ ਬਣੇ, ਇਹ ਜਾਚਕ ਕਿੰਜ ਬਣ ਗਿਆ ਸਕੱਤਰ, ਹਰ ਕੋਈ ਹੱਕਾ ਬੱਕਾ ਹੈ। ਅਗਲਾ ਸ਼ੇਰ ਸੁਣਿਓ। ਇਹ ਅੱਜ ਕਵੀ ਦਰਬਾਰ ਹੈ ਪਹਿਲਾ ਜੋ ਕਵੀ ਸਟੇਜੀ ਸੱਦੇ ਨੇ। ਇਹ ਅੱਜ ਕਵੀ ਦਰਬਾਰ ਹੈ ਪਹਿਲਾ ਜੋ ਕਵੀ ਸਟੇਜੀ ਸੱਦੇ ਨੇ। ਸਿੰਜਣ ਲਈ ਕਵਿਤਾ ਦੀ ਖੇਤੀ ਇਹ ਤੁਸਾਂ ਮੋੜਿਆ ਨੱਕਾ ਹੈ। ਸਿੰਜਣ ਲਈ ਕਵਿਤਾ ਦੀ ਖੇਤੀ ਅੱਜ ਤੁਸਾਂ ਮੋੜਿਆ ਨੱਕਾ ਹੈ। ਅਗਲਾ ਸ਼ੇਰ ਸਰਵਣ ਕਰਿਓ। ਜਾਚਕ ਜੀ, ਕਈ ਧੁਰੰਧਰ ਜਾਚਕ ਨੂੰ ਅਣਜਾਣ ਖਿਲਾੜੀ ਕਹਿੰਦੇ ਸੀ। ਸਭ ਤੋਂ ਵੱਧ ਵੋਟਾਂ Hari Singh Jachak ਨੂੰ ਮਿਲੀਆਂ। ਕਈ ਧੁਰੰਧਰ ਜਾਚਕ ਨੂੰ ਅਣਜਾਣ ਖਿਲਾੜੀ ਕਹਿੰਦੇ ਸੀ, ਪਹਿਲੀ ਬਾਲ ਤੇ ਹੀ ਇਸਨੇ ਤਾਂ ਖਿੱਚ ਕੇ ਮਾਰਿਆ ਛੱਕਾ ਹੈ। ਤਕੜੇ ਦਾ ਸੱਤੀ ਵੀ ਸੌ ਹੈ ਤੇ ਮੱਝ ਹੈ ਲਾਠੀ ਵਾਲੇ ਦੀ। ਤਕੜੇ ਦਾ ਸੱਤੀ ਵੀ ਸੌ ਹੈ, ਮੱਝ ਹੈ ਲਾਠੀ ਵਾਲੇ ਦੀ। ਮਾੜੇ ਨਾਲ ਹਮੇਸ਼ਾ ਇੱਥੇ ਹੁੰਦਾ ਆਇਆ ਧੱਕਾ ਹੈ। ਉਸ ਪਿੰਡ ਵਿੱਚ ਕੌਣ ਪੁੱਛਦਾ ਦੱਸੋ ਚੱਕੀ ਰਾਹਾਂ ਨੂੰ। ਉਸ ਪਿੰਡ ਵਿੱਚ ਕੌਣ ਪੁੱਛਦਾ ਦੱਸੋ ਚੱਕੀ ਰਾਹਾਂ ਨੂੰ। ਗੁੰਡੀ ਰਨ ਪ੍ਰਧਾਨ ਚੌਧਰੀ ਜਿੱਥੇ ਚੋਰ ਉਚੱਕਾ ਹੈ।
ਗੁੰਡੀ ਰਨ ਪ੍ਰਧਾਨ ਚੌਧਰੀ ਜਿੱਥੇ ਚੋਰ ਉਚੱਕਾ ਹੈ। ਇਸ ਕਵੀ ਦਰਬਾਰ 'ਚ ਵੇਖੋ ਕਿੰਜ ਸਰੋਤੇ ਆਏ ਨੇ, ਕਿੰਨਾ ਰੌਣਕ ਮੇਲਾ ਹੈ ਤੇ ਕਿੰਨਾ ਧੂਮ ਧੜੱਕਾ ਹੈ। ਕਿੰਨਾ ਰੌਣਕ ਮੇਲਾ ਹੈ ਤੇ ਕਿੰਨਾ ਧੂਮ ਧੜੱਕਾ ਹੈ। ਅਸੀਂ ਨਿਮਾਣੇ ਕੀ ਕਹਿ ਸਕਦੇ, ਇਹ ਕਵਿਤਾ ਹੀ ਦੱਸਦੀ ਹੈ ਕਿਸ ਦੀ ਕੋਠੀ ਦਾਣੇ ਨੇ ਤੇ ਕਿਸ ਦੇ ਪੱਲੇ ਫੱਕਾ ਹੈ। ਅਸੀਂ ਨਿਮਾਣੇ ਕੀ ਕਹਿ ਸਕਦੇ, ਇਹ ਕਵਿਤਾ ਹੀ ਦੱਸੇਗੀ ਕਿਸ ਦੀ ਕੋਠੀ ਦਾਣੇ ਨੇ ਤੇ ਕਿਸ ਦੇ ਪੱਲੇ ਫੱਕਾ ਹੈ। ਬਾਹਰ ਚਾਹੇ ਜੋ ਕੁਝ ਵੀ ਕਰਦੇ, ਇੱਥੇ ਸੀਸ ਝੁਕਾਉਂਦੇ ਨੇ। ਨੂਰ Punjabi Sahit Academy ਇਹ ਕਵੀਆਂ ਦਾ ਮੱਕਾ ਹੈ। ਆਖਰੀ ਬੰਦ ਔਰ ਇਸ ਕਵੀ ਦਰਬਾਰ ਦਾ ਸਮੁੱਚਾ ਮੈਸੇਜ। ਸਿੱਖ ਵਿਰਸੇ ਦੇ ਵਾਰਸੋ ਨੌਜਵਾਨੋ, ਲੱਚਰਪਣਾ ਛੱਡੋ, ਸੱਭਿਆਚਾਰ ਸਾਂਭੋ। ਆਓ ਆਪਣੇ ਘਰਾਂ ਤੋਂ ਸ਼ੁਰੂ ਕਰੀਏ। ਪਹਿਲਾਂ ਘਰ ਸਾਂਭੋ, ਘਰ ਪਰਿਵਾਰ ਸਾਂਭੋ, ਵਿਰਸਾ ਸੱਭਿਆਚਾਰ ਤੇ ਮਾਂ ਬੋਲੀ, ਸ਼ੁਭ ਵਿਚਾਰ ਵਿਵਹਾਰ ਕਿਰਦਾਰ ਸਾਂਭੋ ਤੇ ਮਾਂ ਬੋਲੀ ਪੰਜਾਬੀ ਵਿੱਚ ਲਿਖੋ ਕਵਿਤਾ। ਕਵੀ ਦੋਸਤੋ, ਕਵੀ ਦਰਬਾਰ ਸਾਂਭੋ। ਪਿਆਰ ਮਾਂ ਦਾ ਮਾਸੀ ਨਹੀਂ ਦੇ ਸਕਦੀ, ਨੂਰ ਉਸ ਨੂੰ ਬਹੁਤਾ ਸਤਿਕਾਰੀਏ ਨਾ। ਆਵੇ ਮਹਿਕ ਜਿਸ ਤੋਂ ਮਾਂ ਦੇ ਦੁੱਧ ਵਰਗੀ, ਮਾਂ ਬੋਲੀ ਨੂੰ ਕਦੇ ਵਿਸਾਰੀਏ ਨਾ। ਆਵੇ ਮਹਿਕ ਜਿਸ ਚੋਂ ਮਾਂ ਦੇ ਦੁੱਧ ਵਰਗੀ, ਮਾਂ ਬੋਲੀ ਨੂੰ ਕਦੇ ਵਿਸਾਰੀਏ ਨਾ, ਮਾਂ ਬੋਲੀ ਨੂੰ ਕਦੇ ਵਿਸਾਰੀਏ ਨਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।